ਕੇਸ ਕਤਲ ਕੀਤੇ ਹੋਏ ਨੇ ਜਾਂ ਫਿਰ ਗੈਰ ਸਿੱਖਾਂ ਦੀਆਂ ਵੋਟਾਂ ਵੀ ਇਹਨਾਂ ਲਿਸਟਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ।
ਜਿਹੜੇ ਅਸੀਂ ਲਿਸਟਾਂ ਕਢਾਈਆਂ ਨੇ ਜੀ, ਉਹ ਜੋ ਫਾਰਮ ਉੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵਿੱਚ ਸਹਿਜਧਾਰੀ ਵੀ ਨੇ ਜਿਨ੍ਹਾਂ ਦੀ ਦਾੜੀ ਕੇਸ ਕਤਲ ਕੀਤੀ ਹੋਈ ਹੈ।
ਹੂੰ ਹੂੰ
ਤਾਂ ਪਿੰਡ ਨਗਲੀਆਂ ਦੀ ਲਿਸਟ ਹੈ, ਇਹਦੇ ਵਿੱਚ ਸਕੁੰਤਲਾ ਸ਼ਕੁੰਤਲਾ ਦੇਵੀ,
ਹੂੰ ਹੂੰ ਸਕੁੰਤਲਾ ਦੇਵੀ ਦੀ ਐਸਜੀਪੀਸੀ ਵੋਟ ਬਣ ਰਹੀ ਹੈ।
ਹਾਂਜੀ ਹਾਂਜੀ, ਦਵਾਰਕਾ ਦਾਸ ਆ ਉਹਦੇ ਪਤੀ ਦਾ ਨਾਮ।
ਹੂੰ
ਵੋਟ ਹੈ ਗੁਰਮੇਲ ਸਿੰਘ ਤੇ ਪੁੱਤ ਬਾਪ ਦਾ ਨਾਮ ਫੇਰ ਦਵਾਰਕਾ ਦਾਸ ਹੈ।
ਹਾਂਜੀ ਹਾਂਜੀ।
ਰਾਉ ਹੈ, ਮਲਾ ਬਲਾਕ ਮਾਜਰੀ ਦੇ ਨੇੜੇ।
ਹੂੰ ਹਾਂਜੀ।
ਇਸ ਪਿੰਡ ਦੇ ਵਿੱਚ ਬਲਦੇਵ ਕੌਰ ਹੈ ਤੇ ਉਸਦੇ ਪਤੀ ਦਾ ਨਾਮ ਹੈ ਸ਼੍ਰੀ ਰਾਮ।
ਹਾਂ, ਸ਼੍ਰੀ ਸ਼੍ਰੀ ਰਾਮ।
ਇਹ ਵੀ ਪਤਾ ਕੀਤਾ ਜਾਵੇ ਕਿ ਵਾਕਈ ਇਹ ਜਨਾਨੀ ਕੌਰ ਹੈ ਜਾਂ ਜਾਂ ਬਣਾ ਕੌਰ ਬਣਾਈ ਗਈ ਹੈ।
ਜਾਂ ਕੌਰ ਬਣਾਈ ਗਈ ਹੈ।
ਪਰਮਜੀਤ ਕੌਰ ਹੈ ਤੇ ਪਤੀ ਦਾ ਨਾਮ ਪਵਨ ਕੁਮਾਰ ਹੈ।
ਹੂੰ ਅੱਛਾ, ਇਹ ਸਾਰੀਆਂ ਗੈਰ ਸਿੱਖਾਂ ਦੀ ਬਣਾ ਦਿੱਤੀਆਂ ਐਸਜੀਪੀਸੀ ਦੀਆਂ ਵੋਟਾਂ।
ਇਹਦੀ ਜਾਂਚ ਕੀਤੀ ਜਾਵੇ ਜੀ ਕਿ ਵਾਕਈ ਇਹ ਪਰਿਵਾਰ ਸਿੱਖ ਹੈ
ਇਹ ਲੱਗਦਾ ਕਿ ਜਿਹੜੇ ਹਾਂ ਜਿਹੜੇ ਅਧਿਕਾਰੀਆਂ ਨੇ ਫਾਰਮ ਭਰੇ ਨੇ ਜਾਂ ਉਹਨਾਂ ਕੋਲ ਪਹੁੰਚੇ ਨੇ, ਜਿਨ੍ਹਾਂ ਨੇ ਅੱਗੇ ਫਾਰਮ ਭੇਜੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਕੁਤਾਹੀ ਹੈ। ਨਾਮ ਗਲਤ ਕੀਤੇ ਗਏ ਨੇ।
ਜਾਂ।
ਦੂਜੇ ਪਾਸੇ ਦੇਵੀਆਂ ਦੀ, ਰਾਣੀਆਂ ਦੀ ਵੋਟ ਬਣਾਈ ਗਈ ਐਸਜੀਪੀਸੀ ਦੀ, ਉਹ ਜਿੱਥੇ ਕਿ ਬਣਨੀਆਂ ਸਿੱਖ ਪਰਿਵਾਰਾਂ ਦੀਆਂ ਸੀ। ਇਸ ਦੇ ਨਾਲ ਲੱਗਦਾ ਕਿ ਜਿਹੜੇ ਉਮੀਦਵਾਰ ਇਸ ਐਸਜੀਪੀਸੀ ਵਿੱਚ ਹਿੱਸਾ ਲੈਣਗੇ ਜਾਂ ਫਿਰ ਜਿਹਨੇ ਜਿਹੜੇ ਚਹੇਤੇ ਨੇ, ਜਿਹਨਾਂ ਨੂੰ ਲੱਗਦਾ ਹੈ ਕਿ ਹਾਂ ਮੈਂ ਐਸਜੀਪੀਸੀ ਚੋਣਾਂ ਲੜਨੀਆਂ ਨੇ, ਤਾਂ ਲੱਗਦਾ ਕਿਤੇ ਉਹ ਤਾਂ ਨਹੀਂ ਗਲਤ ਕਰਾ ਰਹੇ। ਐਸਜੀਪੀਸੀ ਵੋਟਾਂ ਨੂੰ ਲੈ ਕੇ ਲਗਾਤਾਰ ਸਿੱਖਾਂ ਵੱਲੋਂ ਮੰਗ ਚੁੱਕੀ ਜਾ ਰਹੀ ਸੀ ਕਿ ਐਸਜੀਪੀਸੀ ਚੋਣਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਕਈ ਸਾਲ ਹੋ ਗਏ ਐਸਜੀਪੀਸੀ ਚੋਣਾਂ ਨਹੀਂ ਹੋਈਆਂ, ਜਿਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਵੱਲੋਂ ਦੱਸਿਆ ਜਾ ਰਿਹਾ ਕਿ ਸੋਲਾਂ ਸਤੰਬਰ ਲਾਸਟ ਡੇਟ ਦਿੱਤੀ ਗਈ ਸੀ ਕਿ ਪੰਜਾਬ ਦੇ ਵਿੱਚ ਸਿੱਖ ਵੋਟਾਂ ਬਣਾਉਣ ਤੇ ਐਸਜੀਪੀਸੀ ਦੇ ਇਲੈਕਸ਼ਨ ਹੋਣਗੇ। ਇਸ ਨੂੰ ਲੈ ਕੇ ਕਾਫੀ ਆਸਾਂ ਹੁਣ ਲਗਾਈਆਂ ਜਾ ਰਹੀਆਂ ਸੀ, ਕਿਤੇ ਨਾ ਕਿਤੇ ਹੁਣ ਵੋਟਾਂ ਪੈਣਗੀਆਂ, ਐਸਜੀਪੀਸੀ ਨਵੀਂ ਸ਼ੁਰੂ ਹੋਏਗੀ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖ ਆਗੂ ਨੇ ਜਿਨ੍ਹਾਂ ਨੇ ਅੱਜ ਐਸਜੀਪੀਸੀ ਵੋਟਾਂ ਨੂੰ ਲੈ ਕੇ ਮੁੱਦਾ ਚੁੱਕਿਆ। ਦੱਸਿਆ ਜਾ ਰਿਹਾ ਕਿ ਉਹਨਾਂ ਵੋਟਾਂ ਬਣਾਉਣ ਦੇ ਵਿੱਚ ਕਾਫੀ ਧਾਂਦਲੀ ਚੱਲ ਰਹੀ ਹੈ, ਕਾਫੀ ਗੈਰ ਸਿੱਖਾਂ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਭਾਵੇਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਂ ਐਸਜੀਪੀਸੀ ਵੱਲੋਂ ਕਈ ਤਰ੍ਹਾਂ ਦੀਆਂ ਹਦਾਇਤਾਂ ਹੁੰਦੀਆਂ ਨੇ ਕਿ ਸਿੰਘ ਜਾਂ ਫਿਰ ਕੌਰ ਦੀਆਂ ਹੀ ਵੋਟਾਂ ਬਣਨ, ਪਰ ਉਸ ਦੇ ਨਾਲ ਕਈ ਕੁਮਾਰ ਤੇ ਹੋਰ ਨਾਮਾਂ ਦੇ ਨਾਲ ਵੀ ਵੋਟਾਂ ਬਣ ਰਹੀਆਂ ਨੇ, ਜਿਸ ਨੂੰ ਲੈ ਕੇ ਸਬੂਤਾਂ ਸਮੇਤ ਸਾਡੇ ਨਾਲ ਉੱਨੀ ਸੌ ਵੀਹ ਅਕਾਲੀ ਦਲ ਦੇ ਸਿੱਖ ਆਗੂ ਸਾਡੇ ਨਾਲ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕਿਸ ਤਰੀਕੇ ਦੇ ਜਿਹੜੇ ਵੋਟਾਂ ਬਣ ਰਹੀ ਹੈ। ਸਾਡੇ ਨਾਲ ਭਾਈ ਸਾਹਿਬ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਜਿਸ ਤਰੀਕੇ ਨਾਲ ਐਸਜੀਪੀਸੀ ਚੋਣਾਂ ਨੂੰ ਲੈ ਕੇ ਸਿੱਖ ਲਗਾਤਾਰ ਇਹ ਮੰਗ ਕਰ ਰਹੇ ਸੀ ਕਿ ਵੋਟਾਂ ਹੋਣੀ ਚਾਹੀਦੀਆਂ ਨੇ ਐਸਜੀਪੀਸੀ ਦੀਆਂ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ, ਦਸ ਪੰਦਰਾਂ ਸਾਲ ਮੇਰੇ ਖਿਆਲ ਕਿ ਵੋਟਾਂ ਨਹੀਂ ਪਈਆਂ, ਜਿਸ ਤੋਂ ਬਾਅਦ ਐਸਜੀਪੀਸੀ ਮੁੜ ਤੋਂ ਨਹੀਂ ਬਣੀ। ਪਰ ਹੁਣ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਸੋਲਾਂ ਸਤੰਬਰ ਡੇਟ ਦਿੱਤੀ ਹੋਈ ਸੀ ਲਾਸਟ ਕਿ ਤੁਸੀਂ ਵੋਟਾਂ ਬਣਾਓ, ਪਰ ਤੁਸੀਂ ਅੱਜ ਕਿਹੜੀਆਂ ਲਿਸਟਾਂ ਚੁੱਕ ਕੇ ਆਏ ਹੋ? ਕਿਹੜਾ ਤੁਹਾਨੂੰ ਲੱਗਦਾ ਕਿ ਵੋਟਾਂ ਬਣਾਉਣ ਦੇ ਵਿੱਚ ਵੀ ਕਾਫੀ ਧਾਂਦਲੀ ਚੱਲ ਰਹੀ ਹੈ, ਕਾਫੀ ਹੋਰ ਤਰੀਕੇ ਦੇ ਨਾਲ ਵੋਟਾਂ ਬਣਾਈਆਂ ਜਾ ਰਹੀਆਂ ਨੇ? ਕੀ ਹੈ ਪੂਰਾ ਮਾਮਲਾ ਤੁਹਾਡੇ ਕੋਲ?
ਮਸਲਾ ਇਦਾਂ ਜੀ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਪਿੰਡ ਪੱਧਰ ਤੇ ਫਾਰਮ ਭਰ ਕੇ
ਹਾਂਜੀ, ਹੂੰ ਹਾਂਜੀ
ਤੇ ਸਰਕਾਰੀ ਕਰਮਚਾਰੀਆਂ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਪਿੰਡ ਦੇ ਨਗਰਾਂ ਦੀ ਸੰਗਤ ਵੱਲੋਂ ਫਾਰਮ ਭਰ ਕੇ ਦੇਣੇ ਸਨ।
ਹਾਂਜੀ। ਹੂੰ। ਹੂੰ ਹਾਂਜੀ।
ਸੰਗਤਾਂ ਵੱਲੋਂ ਫਾਰਮ ਭਰ ਕੇ ਦਿੱਤੇ ਗਏ
ਹੂੰ
ਤੇ ਸਰਕਾਰੀ ਕਰਮਚਾਰੀਆਂ ਨੇ ਵੀ ਜੋ ਫਾਰਮ ਹੈ ਉਹ ਲੈ ਲੈ ਲਏ ਤੇ ਲਿਖ ਕੇ ਵੀ ਦਿੱਤਾ, ਰਸੀਦ ਵੀ ਦਿੱਤੀ ਫਾਰਮਾਂ ਦੀ ਜੋ ਰਿਸਿਪਟ ਹੁੰਦੀ ਹੈ ਕਿ ਸਾਡੇ ਕੋਲ ਇਹ ਫਾਰਮ ਤੁਹਾਡੇ ਪਹੁੰਚ ਚੁੱਕੇ ਨੇ।
ਹਾਂਜੀ ਹਾਂਜੀ ਹੂੰ। ਹੂੰ
ਤੇ ਅੱਗੇ ਫਾਰਮ ਜਾਣੇ ਸੀਗੇ ਚਮਕੌਰ ਸਾਹਿਬ ਐਸਡੀਐਮ ਦਫ਼ਤਰ, ਉੱਥੇ ਇਹ ਫਾਰਮ ਨਹੀਂ ਪਹੁੰਚੇ।
ਹੂੰ ਹਾਂਜੀ। ਅੱਛਾ ਜੀ।
ਤੋ ਅਸੀਂ ਉੱਥੋਂ ਲਿਸਟ ਕਢਾਈ ਹੈ ਕਿ ਕਿੰਨੇ ਫਾਰਮ ਤੁਹਾਡੇ ਕੋਲ ਆ ਗਏ, ਕਿਹੜੇ ਕਿਹੜੇ ਪਿੰਡ ਦੇ ਕਿੰਨੇ ਫਾਰਮ ਆਏ ਨੇ।
ਹੂੰ
ਉਸ ਦੇ ਵਿੱਚ ਦੇਖਣ ਚ ਆਇਆ ਹੈ ਕਿ ਕੰਸਾਲੇ ਦੀ ਸੰਗਤ ਵੱਲੋਂ, ਬੜੌਦੀ ਦੀ ਸੰਗਤ ਵੱਲੋਂ, ਬੂਥਗੜ੍ਹ ਦੀ ਸੰਗਤ ਵੱਲੋਂ, ਸ਼ੇਖਪੁਰਾ ਦੀ ਸੰਗਤ ਵੱਲੋਂ, ਪਿੰਡ ਸ਼ੇਖਪੁਰਾ ਏ, ਨੰਗਲ ਗੜੀਆਂ ਦੀ ਸੰਗਤ ਵੱਲੋਂ, ਕਰਤਾਰਪੁਰ ਦੀ ਸੰਗਤ ਵੱਲੋਂ,
ਹੂੰ ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ ਹਾਂਜੀ।
ਤਕੀਪੁਰ ਦੀ ਸੰਗਤ ਵੱਲੋਂ, ਹੋਰ ਬਹੁਤ ਸਾਰੇ ਪਿੰਡ ਨੇ, ਮੈਂ ਕਿਹਦਾ ਕਿਹਦਾ ਨਾਂ ਲਵਾਂ ਕਿ ਜਿਨ੍ਹਾਂ ਪਿੰਡਾਂ ਦੀ ਸੰਗਤ ਨੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਬਹੁਤ ਹੀ ਤਾਦਾਦ ਦੇ ਵਿੱਚ ਫਾਰਮ ਭਰ ਕੇ ਆਪਣੇ ਲੈਵਲ ਤੇ ਸਰਕਾਰੀ ਕਰਮਚਾਰੀ ਜਿਨ੍ਹਾਂ ਦੀ ਡਿਊਟੀ ਸੀਗੀ ਉਹਨਾਂ ਨੂੰ ਦਿੱਤੇ ਸੀ।
ਹੂੰ ਹਾਂਜੀ। ਹਾਂਜੀ।
ਤੇ ਉਹ ਫਾਰਮ ਅੱਗੇ ਚਮਕੌਰ ਸਾਹਿਬ ਐਸਡੀਐਮ ਦਫ਼ਤਰ ਜਿੱਥੇ ਇਹ ਫਾਰਮ ਜਮ੍ਹਾਂ ਹੋਣੇ ਸੀ, ਉਹਨਾਂ ਫਾਰਮਾਂ ਦੇ ਆਧਾਰ ਤੇ ਵੋਟਾਂ ਬਣਨੀਆਂ ਸੀ, ਉਹ ਫਾਰਮ ਉੱਥੇ ਨਹੀਂ ਪਹੁੰਚੇ।
ਹਾਂਜੀ। ਅੱਛਾ।
ਤੇ ਉਸ ਉੱਥੇ ਫਾਰਮ ਨਾ ਪਹੁੰਚਣ ਦੇ ਵਿੱਚ ਇਹ ਸਰਕਾਰੀ ਕਰਮਚਾਰੀਆਂ ਦੀ ਬਹੁਤ ਵੱਡੀ ਕੋਤਾਹੀ ਹੈ।
ਹੂੰ ਹੂੰ
ਤੇ ਵੋਟ ਤਾਂ ਹੀ ਬਣੂ ਜੇ ਉੱਥੇ ਫਾਰਮ ਪਹੁੰਚਣਗੇ।
ਹੂੰ ਫਾਰਮ ਪਹੁੰਚਣਗੇ। ਹੂੰ ਪਰ ਕਿਆ ਲੱਗਦਾ ਤੁਹਾਨੂੰ ਕਿ ਜਿਹੜੇ ਇਹਨਾਂ ਕੇਸ ਕਤਲ ਕੀਤੇ ਹੋਏ ਨੇ ਜਾਂ ਫਿਰ ਗੈਰ ਸਿੱਖਾਂ ਦੀਆਂ ਵੋਟਾਂ ਵੀ ਇਹਨਾਂ ਲਿਸਟਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ?
ਜਿਹੜੇ ਅਸੀਂ ਲਿਸਟਾਂ ਕਢਾਈਆਂ ਨੇ ਜੀ, ਉਹ ਜੋ ਫਾਰਮ ਉੱਥੇ ਪਹੁੰਚੇ ਹੋਏ ਨੇ ਉਹਨਾਂ ਦੇ ਵਿੱਚ ਸਹਿਜਧਾਰੀ ਵੀ ਨੇ, ਜਿਨ੍ਹਾਂ ਦੀ ਦਾੜ੍ਹੀ ਕੇਸ ਕਤਲ ਕੀਤੀ ਹੋਈ ਹੈ ਤੇ ਦਸਤਾਰਾਂ ਸਜਾਈਆਂ ਨੇ, ਦਾੜ੍ਹੀ ਹੈ ਨਹੀਂ।
ਹੂੰ। ਹੂੰ ਹੂੰ ਹਾਂਜੀ।
ਤੇ ਅਸੀਂ ਪੁੱਛਿਆ ਵੀ, ਪਤਾ ਵੀ ਕੀਤਾ ਕਿ ਇਹ ਕੀ ਕਾਰਨ ਹੈ ਕਿ ਦਾੜ੍ਹੀ ਕੱਟੀ ਵਾਲੀ ਫੋਟੋ ਹੈ ਜੋ ਤੁਸੀਂ ਇਹ ਤੁਸੀਂ ਫਾਰਮ ਆਏ ਹੋਏ ਨੇ। ਉਹ ਕਹਿੰਦੇ ਕਿ ਉਹ ਬੰਦਾ ਕਹਿੰਦਾ ਮੈਂ ਹੁਣ ਦਾੜ੍ਹੀ ਹੁਣ ਨਹੀਂ ਕੱਟੂੰਗਾ, ਹੁਣ ਮੈਂ ਰੱਖ ਲੂੰ ਅੱਗੇ ਵਾਸਤੇ।
ਹਾਂਜੀ।
ਇਸ ਵੱਲ ਵੀ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਉਸ ਬੰਦੇ ਨੇ ਜਿਸ ਦੀ ਇਹ ਫੋਟੋ ਹੈ, ਜਿਸ ਨੇ ਫਾਰਮ ਦਿੱਤਾ ਕਿ ਉਸਨੇ ਦਾੜ੍ਹੀ ਰੱਖ ਵੀ ਲਈ ਕਿ ਸਿਰਫ ਵੋਟ ਬਣਾਉਣ ਦੇ ਚੱਕਰ 'ਚ ਇਹ ਜੋ ਹੈ ਇਹ ਜਾਲਸਾਜ਼ੀ ਕੀਤੀ ਹੈ।
ਹੂੰ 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 ਅੱਛਾ, ਇਸ ਨੂੰ ਲੈ ਕੇ ਤੁਸੀਂ ਕਿਸੇ ਸਰਕਾਰੀ ਅਧਿਕਾਰੀ ਨੂੰ, ਤਹਿਸੀਲਦਾਰ ਸਾਹਿਬ ਨੂੰ ਜਾਂ ਕਿਸੇ ਨੂੰ ਮਿਲੇ ਹੋ ਕਿ ਭਾਈ ਇਹ ਚੀਜ਼ ਗਲਤ ਹੋ ਰਹੀ ਹੈ, ਇਸ ਵੱਲ ਧਿਆਨ ਦਿੱਤਾ ਜਾਵੇ?
ਇਹ ਸਾਨੂੰ ਹੁਣੇ ਪਤਾ ਲੱਗਿਆ ਇਹ ਲਿਸਟਾਂ ਦੇਖਣ ਤੋਂ ਬਾਅਦ, ਜਦੋਂ ਅਸੀਂ ਪਤਾ ਕੀਤਾ ਵੀ ਕਿਹੜੇ ਪਿੰਡ ਦੀ ਕਿੰਨੀ ਕਿੰਨੇ ਫਾਰਮ ਉੱਥੇ ਪਹੁੰਚੇ ਨੇ, ਉਹਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਘੱਟ ਫਾਰਮ
ਹੂੰ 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 ਅੱਛਾ ਜੀ।
ਚਮਕੌਰ ਸਾਹਿਬ ਪਹੁੰਚੇ ਨੇ ਜਿੱਥੇ ਇਹ ਵੋਟਾਂ ਬਣਨੀਆਂ ਨੇ।
ਹੂੰ।
ਸੰਗਤ ਨੇ ਬਹੁਤ ਜ਼ਿਆਦਾ ਫਾਰਮ ਭਰ ਕੇ ਦਿੱਤੇ ਸੀ, ਉੱਥੇ ਨਹੀਂ ਪਹੁੰਚੇ।
ਹੂੰ। ਹੂੰ।
ਇਹ ਕਿਸ ਮੁਲਾਜ਼ਮ ਦੀ ਕੁਤਾਹੀ ਦਾ ਕਾਰਨ ਹੈ ਜੋ ਉੱਥੇ ਫਾਰਮ ਨਹੀਂ ਪਹੁੰਚ ਸਕੇ?
ਹੂੰ।
ਇਹ ਇੱਕ ਬਹੁਤ ਵੱਡਾ ਸੰਗਤ ਨਾਲ ਧੋਖਾ ਹੈ,
ਹੂੰ।
ਇੱਕ ਜਾਂਚ ਦਾ ਵਿਸ਼ਾ ਹੈ।
ਹੂੰ।
ਤੇ ਅਸੀਂ ਤਹਿਸੀਲਦਾਰ ਸਾਹਿਬ ਨੂੰ ਹੁਣ ਮੰਗ ਪੱਤਰ ਦੇਵਾਂਗੇ, ਉਹਨਾਂ ਤਹਿਸੀਲਦਾਰ ਸਾਹਿਬ ਰਾਹੀਂ ਇਲੈਕਸ਼ਨ ਕਮਿਸ਼ਨ ਨੂੰ ਮੰਗ ਪੱਤਰ ਦੇਵਾਂਗੇ ਤੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਾਂਗੇ ਕਿ ਜੋ ਸਮਾਂ ਹੈ ਇਹ ਵਧਾਇਆ ਜਾਵੇ ਫਾਰਮ ਦੇਣ ਦਾ, ਤਾਂ ਜੋ ਜਿਸ ਸੰਗਤ ਦੇ ਫਾਰਮ ਉੱਥੇ ਨਹੀਂ ਪਹੁੰਚੇ ਸਰਕਾਰੀ ਕਰਮਚਾਰੀਆਂ ਦੀ ਕੁਤਾਹੀ ਕਾਰਨ, ਉਹ ਦੁਬਾਰਾ ਭਰ ਕੇ ਆਪਣੇ ਜੋ ਫਾਰਮ ਉੱਥੇ ਪਹੁੰਚਾ ਸਕਣ, ਉਹਨਾਂ ਦੀ ਵੋਟ ਬਣ ਸਕੇ, ਉਹ ਆਪਣੇ ਜੋ ਲੋਕਤੰਤਰ ਦੇ ਵਿੱਚ ਵੋਟ ਦਾ ਅਧਿਕਾਰ ਹੈ ਉਹਦੀ ਉਹ ਵਰਤੋਂ ਕਰ ਸਕਣ ਤੇ ਸੁਚੱਜੇ ਜੋ ਮੈਂਬਰ ਨੇ, ਸੁਚੱਜਾ ਜੋ ਪ੍ਰਬੰਧ ਹੈ ਸ਼੍ਰੋਮਣੀ ਕਮੇਟੀ ਦਾ, ਉਹ ਆ ਸਕੇ।
ਕੋਈ ਹਾਂਜੀ। ਹੂੰ। ਹੂੰ। ਅੱਛਾ ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਲਿਸਟਾਂ ਕਢਾ ਕੇ ਲਿਆਏ ਹੋ ਪੂਰੀਆਂ, ਇਸ ਦੇ ਵਿੱਚ ਕੋਈ ਗੈਰ ਸਿੱਖਾਂ ਦੀ ਵੋਟਾਂ ਬਣਾਈਆਂ ਗਈਆਂ ਨੇ, ਕੋਈ ਫਾਰਮ ਭੇਜੇ ਗਏ ਨੇ ਉੱਥੇ, ਤੁਹਾਡੇ ਕੋਲ ਕੀ ਸਬੂਤ ਹੈ ਇਸ ਚੀਜ਼ ਦਾ?
ਬਿਲਕੁਲ ਵੀਰ ਜੀ, ਮਸਲਾ ਇਦਾਂ, ਪਿੰਡ ਨਗਲੀਆਂ ਦੀ ਲਿਸਟ ਹੈ, ਇਹਦੇ ਵਿੱਚ ਸਕੁੰਤਲਾ ਸ਼ਕੁੰਤਲਾ ਦੇਵੀ,
ਹੂੰ। ਹੂੰ। ਸਕੁੰਤਲਾ ਦੇਵੀ ਦੀ ਐਸਜੀਪੀਸੀ ਵੋਟ ਬਣ ਰਹੀ ਹੈ।
ਹਾਂਜੀ, ਦਵਾਰਕਾ ਦਾਸ ਆ ਉਹਦੇ ਪਤੀ ਦਾ ਨਾਮ,
ਹੂੰ।
ਤੇ ਦੂਜੀ ਵੋਟ ਹੈ ਗੁਰਮੇਲ ਸਿੰਘ ਤੇ ਪੁੱਤ ਬਾਪ ਦਾ ਨਾਮ ਫੇਰ ਦਵਾਰਕਾ ਦਾਸ ਹੈ।
ਹਾਂਜੀ। ਹਾਂਜੀ। ਇਹ ਵੀ ਇਹ ਇਹ ਕਿਹੜੇ ਪਿੰਡ ਦੀ ਹੈ?
ਤੇ ਅੱਗੇ ਇਹ ਨਗਲੀਆਂ ਦੀ ਹੈ ਜੀ, ਤੇ ਜਿਹੜੀਆਂ ਦੇਖਣ ਚ ਆਈਆਂ, ਪਤਾ ਕੀਤਾ ਵੀ ਇਹ ਫਾਰਮ ਭਰ ਕੇ ਗਏ ਹੋਏ ਨੇ।
ਨਗਲੀਆਂ ਦੀ ਹੈ। ਹੂੰ। ਹਾਂਜੀ। ਹਾਂਜੀ।
ਤੇ ਅੱਗੇ ਚੰਦਪੁਰ ਰਾਉ ਹੈ, ਮਲਾ ਬਲਾਕ ਮਾਜਰੀ ਦੇ ਨੇੜੇ, ਇਸ ਪਿੰਡ ਦੇ ਵਿੱਚ ਬਲਦੇਵ ਕੌਰ ਹੈ ਤੇ ਉਸਦੇ ਪਤੀ ਦਾ ਨਾਮ ਹੈ ਸ਼੍ਰੀ ਰਾਮ।
ਹੂੰ। ਹਾਂਜੀ। ਹਾਂ। ਸ਼੍ਰੀ ਰਾਮ।
ਇਹ ਵੀ ਪਤਾ ਕੀਤਾ ਜਾਵੇ ਕਿ ਵਾਕਈ ਇਹ ਜਨਾਨੀ ਕੌਰ ਹੈ ਜਾਂ ਜਾਂ ਬਣਾ ਕੌਰ ਬਣਾਈ ਗਈ ਹੈ।
ਜਾਂ ਕੌਰ ਬਣਾਈ ਗਈ ਹੈ। ਹੂੰ।
ਤੇ ਲਖਵੀਰ ਸਿੰਘ ਹੈ ਤੇ ਪਿਤਾ ਦਾ ਨਾਮ ਹੈਗਾ ਹੈ ਪ੍ਰਕਾਸ਼ ਗਿਰ।
ਹੂੰ। ਹੂੰ।
ਪਰਮਜੀਤ ਕੌਰ ਹੈ ਤੇ ਪਤੀ ਦਾ ਨਾਮ ਪਵਨ ਕੁਮਾਰ ਹੈ।
ਹੂੰ।
ਜਸਵੰਤ ਕੌਰ ਹੈ ਤੇ ਪਤੀ ਦਾ ਨਾਮ ਭੁਪਿੰਦਰ ਸਿੰਘ। ਇਹ ਠੀਕ ਨੇ ਵੋਟਾਂ। ਤੇ ਇੱਕ ਕਿਰਨਜੀਤ ਕੌਰ ਹੈ, ਉਹਦੇ ਪਤੀ ਦਾ ਨਾਮ ਜਾਂ ਉਹਦੇ ਬਾਪ ਦਾ ਨਾਮ ਹੈ ਜੋ ਵੀ ਹੈ, ਛੱਬੀ ਸਾਲ ਉਹਦੀ ਉਮਰ ਹੈ, ਉਹਦੇ ਬਾਪ ਪਿਤਾ ਹੈ ਚਾਹੇ ਉਹਦਾ ਪਤੀ ਹੈ, ਉਹਦਾ ਨਾਮ ਪਵਨ ਕੁਮਾਰ ਲਿਖਿਆ ਜੀ।
ਹਾਂਜੀ। ਅੱਛਾ, ਇਹ ਸਾਰੀਆਂ ਗੈਰ ਸਿੱਖਾਂ ਦੀ ਬਣਾ ਦਿੱਤੀਆਂ ਐਸਜੀਪੀਸੀ ਦੀਆਂ ਵੋਟਾਂ।
ਇਹਦੀ ਜਾਂਚ ਕੀਤੀ ਜਾਵੇ ਜੀ ਕਿ ਵਾਕਈ ਇਹ ਪਰਿਵਾਰ ਸਿੱਖ ਹੈ
ਇਹ ਲੱਗਦਾ ਕਿ ਜਿਹੜੇ ਹਾਂ ਜਿਹੜੇ ਅਧਿਕਾਰੀਆਂ ਨੇ ਫਾਰਮ ਭਰੇ ਨੇ ਜਾਂ ਉਹਨਾਂ ਕੋਲ ਪਹੁੰਚੇ ਨੇ, ਜਿਨ੍ਹਾਂ ਨੇ ਅੱਗੇ ਫਾਰਮ ਭੇਜੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਕੁਤਾਹੀ ਹੈ।
ਜਾਂ ਇਹ ਅਧਿਕਾਰੀਆਂ ਦੀ ਕੁਤਾਹੀ ਹੈ ਜਾਂ ਇਹਨਾਂ ਬੰਦਿਆਂ ਨੇ ਆਪਣੇ ਲੈਵਲ ਤੇ ਹੀ ਭਰ ਕੇ ਫਾਰਮ ਪਹੁੰਚਾ ਤੇ ਫਾਰਮੈਲਿਟੀ।
ਹੂੰ। ਫਾਰਮੈਲਿਟੀ ਪੂਰੀ ਕਰਤੀ ਆਪਣੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੁਮਾਰਾਂ ਦੀ ਬਣਾਤੀ, ਦੇਵੀਆਂ ਦੀ ਬਣਾਤੀ ਵੋਟ, ਜਦ ਕਿ ਐਸਜੀਪੀਸੀ ਦੀਆਂ ਹਦਾਇਤਾਂ ਨੇ ਕਿ ਸਿੰਘ ਕੌਰ ਦੀਆਂ ਬਣਾਈਆਂ ਜਾਣ, ਸਿੰਘ ਜਿਹੜਾ ਸਿੰਘ ਲੱਗਿਆ ਹੋਵੇ ਜਾਂ ਪਿੱਛੇ ਕੌਰ ਲੱਗਿਆ ਹੋਵੇ, ਪਰ ਜਿਹੜੀ ਇਹ ਹੋਰ ਗੈਰ ਸਿੱਖਾਂ ਦੀ ਬਣਾਈ ਜਾ ਰਹੀ ਹੈ ਵੋਟ, ਇਹਦੇ ਨਾਲ ਫਾਇਦਾ ਕਿਸ ਨੂੰ ਹੋਵੇਗਾ ਜਾਂ ਫਿਰ ਕੌਣ ਕਰਵਾ ਰਿਹਾ ਇਹ ਕੰਮ? ਕੋਈ ਇਸ ਦੇ ਵਿੱਚ ਸਾਹਮਣੇ ਆਇਆ ਕੋਈ ਮਾਮਲਾ?
ਨਹੀਂ, ਇਦਾਂ ਤਾਂ ਸਾਨੂੰ ਕੁਝ ਨਹੀਂ ਪਤਾ ਜੀ, ਪਰ ਇਹ ਇਲੈਕਸ਼ਨ ਕਮਿਸ਼ਨ ਦਾ ਜੋ ਹਦਾਇਤਾਂ ਨੇ ਉਹਦੀ ਉਲੰਘਣਾ ਹੈ ਵੀ ਇਹ ਵੋਟਾਂ ਫਾਰਮ ਕਿਸ ਲੈਵਲ ਤੇ ਭਰੇ ਗਏ, ਕਿਸ ਨੇ ਭਰੇ, ਕਿਉਂ ਭਰੇ, ਇਹਦਾ ਕਾਰਨ ਕੀ ਹੈ?
ਹੂੰ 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 ਹੂੰ
ਕਿਉਂਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਵੀ ਸਿੰਘ ਜਾਂ ਕੌਰ ਜਿਹਦੇ ਕੇਸ ਦਾੜੀ ਹੋਣ ਉਸ ਦੀ ਵੋਟ ਬਣੂਗੀ, ਨਾ ਕਿ ਜੇ ਕੌਰ ਸਿੰਘ ਨੇ ਸਿੰਘ ਹੈ ਤਾਂ ਉਹਦੇ ਕੇਸ ਤੇ ਦਾੜੀ, ਕੇਸ ਜਾਂ ਦਾੜੀ ਜਾਂ ਜੋ ਵੀ ਹੈ ਉਹ ਕਤਲ ਕੀਤੇ ਨੇ, ਉਹਨਾਂ ਦੀ ਵੋਟ ਨਹੀਂ ਬਣੂਗੀ।
ਹੂੰ ਹੂੰ
ਇਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ।
ਜਿਹੜਾ ਚੰਦਪੁਰ ਪਿੰਡ ਦੀ ਤੁਸੀਂ ਗੱਲ ਆਖੀ ਹੈ ਕਿ ਉਹ ਸਿੱਖਾਂ ਦਾ ਪਿੰਡ ਹੈ ਜਾਂ ਫਿਰ ਕੋਈ ਹੋਰ ਧਰਮ ਦਾ ਪਿੰਡ ਹੈ?
ਨਹੀਂ, ਉਹ ਪਿੰਡ ਚੰਦਪੁਰ ਜੋ ਰਾਉ ਪਿੰਡ ਹੈ, ਉਹ ਸਾਡੇ ਦੇਖੋ ਜੀ ਹਰੇਕ ਧਰਮ ਦਾ ਸਤਿਕਾਰ ਹੈ, ਸਭ ਧਰਮ ਚੰਗੇ ਨੇ, ਪਰ ਉੱਥੇ ਸਾਡੇ ਸਤਿਕਾਰਯੋਗ ਜੋ ਗੁਸਾਈ ਬਰਾਦਰੀ ਨਾਲ ਸੰਬੰਧਿਤ ਨੇ ਸਾਡੇ ਵੀਰ, ਉਹ ਰਹਿੰਦੇ ਨੇ ਉੱਥੇ, ਬਹੁਤ ਹੀ ਘੱਟ ਗਿਣਤੀ ਦੇ ਵਿੱਚ ਹੋਣਗੇ ਜਿਨ੍ਹਾਂ ਦੀ ਕੇਸ ਤੇ ਦਾੜੀ ਹੋਊਗੀ।
ਹੂੰ ਹੂੰ ਹਾਂਜੀ। ਹੂੰ
ਉੱਥੇ ਵੀ ਇਹ ਵੋਟਾਂ ਬਹੁਤ ਵੱਡੇ ਪੱਧਰ ਤੇ ਕੌਰ ਲਿਖ ਕੇ ਬਣਾਈਆਂ ਗਈਆਂ ਨੇ, ਸਿੰਘ ਲਿਖ ਕੇ ਬਣਾਈਆਂ ਗਈਆਂ ਨੇ।
ਹੂੰ ਹੂੰ
ਇਹ ਵੀ ਇੱਕ ਜਾਂਚ ਦਾ ਵਿਸ਼ਾ ਕਿ ਉਹ ਦੇਖਿਆ ਜਾਵੇ ਕਿ ਇਹ ਸਿੰਘ ਨੇ, ਬਾਕੀ ਸਿੰਘ ਨੇ ਉਹਨਾਂ ਦੇ ਕੇਸ ਦਾੜੀ ਹੈਗੇ ਨੇ, ਜਾਂ ਜੋ ਬੀਬੀਆਂ ਨੇ ਉਹ ਵਾਕਈ ਕੌਰ ਨੇ, ਕਿ ਕਿਹਨਾਂ ਦੇ ਨਾਂ ਪਿੱਛੇ ਦੇਵੀ, ਰਾਣੀ ਜਾਂ ਕੁਛ ਇਦਾਂ ਦਾ ਤਾਂ ਨਹੀਂ ਲੱਗਦਾ, ਜਾਂ ਇਹ ਜਾਲੀ।
ਹੂੰ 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 ਹੂੰ
ਇਹ ਜਾਂਚ ਦਾ ਵਿਸ਼ਾ, ਕਿਉਂਕਿ ਕਈ ਵਾਰ ਇਦਾਂ ਵੀ ਹੁੰਦਾ ਵੋਟ ਬਣਾਉਣ ਦੇ ਚੱਕਰ 'ਚੋਂ ਕੌਰ ਲਾ ਦਿੰਦੇ ਆ, ਰਾਣੀ ਕੱਟ ਕੇ।
ਕੌਰ ਲਾ ਦਿੰਦੇ ਹਾਂ। ਅੱਛਾ, ਦੂਜੇ ਪਾਸੇ ਦੱਸ ਦਿਓ ਜਿਹੜੇ ਨਾਮ ਗਲਤ ਕੀਤੇ ਗਏ ਨੇ, ਦੂਜੇ ਪਾਸੇ ਦੇਵੀਆਂ ਦੀ, ਰਾਣੀਆਂ ਦੀ ਵੋਟ ਬਣਾਈ ਗਈ ਐਸਜੀਪੀਸੀ ਦੀ, ਉਹ ਜਿੱਥੇ ਕਿ ਬਣਨੀਆਂ ਸਿੱਖ ਪਰਿਵਾਰਾਂ ਦੀਆਂ ਸੀ, ਪਰ ਇਸ ਦੇ ਨਾਲ ਲੱਗਦਾ ਕਿ ਜਿਹੜੇ ਉਮੀਦਵਾਰ ਇਸ ਐਸਜੀਪੀਸੀ ਵਿੱਚ ਹਿੱਸਾ ਲੈਣਗੇ ਜਾਂ ਫਿਰ ਜਿਹਨੇ ਜਿਹੜੇ ਚਹੇਤੇ ਨੇ, ਜਿਹਨਾਂ ਨੂੰ ਲੱਗਦਾ ਹੈ ਕਿ ਹਾਂ ਮੈਂ ਐਸਜੀਪੀਸੀ ਚੋਣਾਂ ਲੜਨੀਆਂ ਨੇ, ਤਾਂ ਲੱਗਦਾ ਕਿਤੇ ਉਹ ਤਾਂ ਨਹੀਂ ਗਲਤ ਕਰਾ ਰਹੇ ਇਸ ਪੂਰੇ ਮਾਮਲੇ ਨੂੰ ਕਿ ਹਾਂ ਉਹਨਾਂ ਦੇ ਆਪਣੇ ਆਪਣੇ ਚਹੇਤੇ ਦੀ ਵੋਟਾਂ ਬਣਾ ਰਹੇ ਨੇ, ਦੂਜੇ ਜਿਹੜੇ ਸਿੱਖ ਨੇ ਉਹ ਰਹਿ ਚੁੱਕੇ ਨੇ, ਉਹਨਾਂ ਦੀ ਵੋਟਾਂ ਨਹੀਂ ਬਣੀਆਂ?
ਨਹੀਂ, ਸਭ ਕੁਝ ਸਹੀ ਹੋ ਸਕਦਾ ਜੀ, ਕਿਉਂਕਿ ਇਲੈਕਸ਼ਨ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ ਹੈ, ਕਿਉਂਕਿ ਕਈ ਲੋਕ ਨੇ ਜੋ ਉਹ ਆਪਣੇ ਧਰਮ ਵਾਸਤੇ ਉਹਨਾਂ ਸਿਧਾਂਤ ਧਰਮ ਦੇ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਲੜਦੇ ਨੇ।
ਹੂੰ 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 ਹੂੰ
ਕਈ ਲੋਕਾਂ ਦਾ ਮਕਸਦ ਕੁਝ ਹੋਰ ਹੁੰਦਾ ਹੈ, ਕੁਰਸੀ ਬਚਾਉਣੀ ਆਪਣਾ ਜਾਂ ਸਤਿਕਾਰ ਬਚਾਉਣਾ, ਤੇ ਜਿਨ੍ਹਾਂ ਦਾ ਮਕਸਦ ਕੋਈ ਕੁਰਸੀ ਬਚਾਉਣਾ ਜਾਂ ਇਸ ਸੰਸਥਾ ਜੋ ਸਿੱਖ ਪੰਥ ਦੀ ਸਰਵ ਸੰਸਥਾ ਹੈ
ਆਪਣੀ ਕੁਰਸੀ ਕੁਰਸੀ ਬਚਾਉਣੀ। ਹੂੰ ਹਾਂਜੀ ਹੂੰ ਹੂੰ
ਉਹਦੇ ਮੈਂਬਰ ਬਣਨੇ ਤੱਕ ਹੀ ਹੁੰਦਾ ਹੈ, ਕਿਉਂਕਿ ਉਹ ਜੋ ਵੀ ਹੀਲਾ ਮੈਂਬਰ ਬਣਨ ਵਾਸਤੇ ਚਾਹੁੰਦੇ ਨੇ, ਗੈਰ ਸਿੱਖਾਂ ਨਾਲ ਬਣਨ ਚਾਹੇ ਸਿੱਖਾਂ ਨਾਲ ਬਣਨ, ਹਾਂਜੀ ਉਹ ਕਰ ਸਕਦੇ ਨੇ,
ਹੂੰ ਉਹ ਚਾਹੇ ਗੈਰ ਸਿੱਖਾਂ ਨਾਲ ਬਣੇ ਜਾਂ ਸਿੱਖਾਂ ਨਾਲ ਬਣਨ। ਹੂੰ ਹੂੰ ਅੱਛਾ, ਜਿਸ ਤਰੀਕੇ ਨਾਲ ਹੁਣ ਨਾਮ ਜਿਹੜੇ ਲਿਖੇ ਗਏ ਨੇ ਵਿੱਚ ਲਿਸਟਾਂ ਦੇ ਵਿੱਚ, ਇਹਨਾਂ ਨਾਮਾਂ ਦੇ ਵਿੱਚ ਅਗਰ ਦਰੁਸਤੀ ਨਹੀਂ ਕੀਤੀ ਜਾਂਦੀ, ਜਦੋਂ ਵੋਟਾਂ ਹੋਣੀਆਂ ਨੇ ਐਸਜੀਪੀਸੀ ਦੀਆਂ, ਉਸ ਸਮੇਂ ਲੱਗਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਫਿਰ ਉਸ ਸਮੇਂ ਦੇ ਅਧਿਕਾਰੀ ਟਿੱਕ ਮਾਰ ਕਰਦੇ ਨੇ ਕਿ ਨਾਂ ਗਲਤ ਆ ਰਿਹਾ, ਇਹਨੂੰ ਬਾਹਰ ਕੱਢ ਦਿਓ, ਫਿਰ ਇਹਦਾ ਫਾਇਦਾ ਕਿਤੇ ਨਾ ਕਿਤੇ ਉਹ ਬੰਦੇ ਲੈ ਸਕਦੇ ਨੇ ਜਿਹੜੇ ਬੰਦੇ ਖੜੇ ਨੇ, ਜਿਨ੍ਹਾਂ ਨੇ ਵੋਟਾਂ ਜਾਣਬੁੱਝ ਕੇ ਬਣਾਈਆਂ ਨੇ, ਕਿਉਂਕਿ ਵਿਰੋਧੀਆਂ ਨੂੰ ਇਸ ਚੀਜ਼ ਦਾ ਨੁਕਸਾਨ ਹੋਣਾ।
ਬਿਲਕੁਲ ਲੈ ਸਕਦੇ ਨੇ ਜੀ।
ਹੂੰ
ਜੇ ਤਾਂ ਵੋਟਾਂ ਇਹ ਕਲੈਰੀਕਲ ਮਿਸਟੇਕ ਹੈ ਫਿਰ ਤਾਂ ਇਹਨੂੰ ਦਰੁਸਤ ਕੀਤਾ ਜਾਵੇ, ਚਾਹੇ ਕਿਸੇ ਵੱਲੋਂ ਇਹ ਗਲਤ ਕਰਾਈਆਂ ਗਈਆਂ ਨੇ ਤਾਂ ਵੀ ਦਰੁਸਤ ਕੀਤਾ ਜਾਵੇ, ਕਿਉਂਕਿ ਵੋਟਾਂ ਵਾਲੇ ਦਿਨ ਕੋਈ ਇਹੋ ਜਿਹੀ ਪ੍ਰੋਬਲਮ ਕ੍ਰੀਏਟ ਨਾ ਹੋਵੇ, ਕਿਉਂਕਿ ਜੋ ਵੋਟਰ ਹੈ ਉਹਨੂੰ ਆਪਣੀ ਵੋਟ ਦਾ ਭੁਗਤਾਨ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਵੇ, ਉਹ ਆਪਣੀ ਜੋ ਵੋਟ ਦਾ ਹੱਕ ਹੈ ਉਹ ਤੋਂ ਵਾਂਝਾ ਰਹਿ ਜੇ, ਕਿਉਂਕਿ ਸਮੇਂ ਜੋ ਉਹਨਾਂ ਦੀ ਡਿਊਟੀ ਹੋਊਗੀ ਅਧਿਕਾਰੀਆਂ ਦੀ, ਉਹ ਕੋਈ ਅੜਚਣ ਵੀ ਪਾ ਸਕਦੇ ਆ ਵੀ ਕਿ ਤੁਹਾਡਾ ਨਾਂ ਠੀਕ ਨਹੀਂ ਹੈਗਾ, ਤੁਹਾਡਾ ਆਧਾਰ ਕਾਰਡ 'ਤੇ ਨਾਂ ਹੋਰ ਹੈ ਕੁਛ, ਵੋਟਰ ਕਾਰਡ 'ਤੇ ਹੋਰ ਹੈ, ਇੱਥੇ ਤੁਹਾਡੇ ਜੋ ਵੋਟ ਵੋਟ ਦੇ ਨਾਂ ਹੈ ਉਹਦੇ ਨਾਲ ਤੁਹਾਡੇ ਸਪੈਲਿੰਗ ਨਹੀਂ ਨਾਂ 'ਤੇ ਮਿਲ ਰਹੇ ਆਧਾਰ ਕਾਰਡ ਦੇ ਤੇ, ਇਸ ਕਰਕੇ ਉਹ ਇਹ ਵੋਟਾਂ ਦੇ ਵਿੱਚ ਦਰੁਸਤੀ ਜ਼ਰੂਰ ਹੋਣੀ ਚਾਹੀਦੀ ਹੈ।
ਹੂੰ ਹਾਂਜੀ। ਹੂੰ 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 ਹਾਂਜੀ, ਬਿਲਕੁਲ। ਹੂੰ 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 ਹਾਂਜੀ ਹਾਂਜੀ। ਅੱਛਾ, ਲਾਸਟ ਸਵਾਲ ਹੈ, ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਅਧਿਕਾਰੀਆਂ ਨੇ ਗਲਤੀ ਕੀਤੀ ਹੈ, ਮਿਸਟੇਕ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਕਿਤੇ ਨਾ ਕਿਤੇ ਜਿਹੜੀ ਡੇਟ ਅੱਗੇ ਵੱਧ ਜੇ ਕਿ ਦਰੁਸਤੀ ਹੋ ਸਕੇ, ਇਹਨਾਂ ਪੂਰੀਆਂ ਲਿਸਟਾਂ ਦੇ ਵਿੱਚ, ਡੇਟਾਂ ਦੇ ਵਿੱਚ ਪੂਰੇ ਫਾਰਮ ਪਹੁੰਚ ਚੁੱਕਣ ਮੋਰਿੰਡੇ?
ਨਹੀਂ, ਸਾਡਾ ਮੇਰ ਸਾਡਾ ਮਕਸਦ ਤਾਂ ਮੇਨ ਇਹ ਹੈ ਜੀ, ਕਿਉਂਕਿ ਜਿਹੜੀ ਸੰਗਤ ਗੁਰਸਿੱਖ ਸਾਡੇ ਸਾਡੇ ਵੀਰ ਭਰਾ ਸਾਡੇ ਜਿਨ੍ਹਾਂ ਨੇ ਫਾਰਮ ਭਰ ਕੇ ਦਿੱਤੇ ਸੀ, ਉਹ ਫਾਰਮ ਅੱਗੇ ਨਹੀਂ ਪਹੁੰਚੇ ਵੋਟ ਬਣਨ ਵਾਸਤੇ, ਉਹਨਾਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਦੁਬਾਰਾ, ਕਿਉਂਕਿ ਸਮਾਂ ਬਹੁਤ ਥੋੜ੍ਹਾ, ਇਹਨਾਂ ਕੰਮਾਂ ਨੂੰ ਟਾਈਮ ਬੜਾ ਲੱਗਦਾ, ਮਿਹਨਤ ਬੜੀ ਕਰਨੀ ਪੈਂਦੀ ਹੈ।
ਹੂੰ ਹਾਂਜੀ ਹਾਂਜੀ ਹੂੰ ਹਾਂਜੀ ਹੂੰ ਬਿਲਕੁਲ, ਕਿ ਬਹੁਤ ਹੀ ਦੇਰ ਬਾਅਦ ਹੋ ਰਹੇ ਪਹਿਲੀ ਇਲੈਕਸ਼ਨ।
ਹਾਂਜੀ, ਕਿਉਂਕਿ ਹਾਂਜੀ ਕਿਉਂਕਿ ਸਮਾਂ ਹੈਗਾ ਸੋਲਾਂ ਸਤੰਬਰ ਦਾ ਲਾਸਟ ਹੈ ਜੋ ਫਾਰਮ ਦੇਣ ਦੀ, ਅਤੇ ਮੈਂ ਸਾਡੀ ਤਾਂ ਇਹੋ ਸੰਗਤ ਵੱਲੋਂ ਡਿਮਾਂਡ ਹੈ, ਮੰਗ ਹੈ ਕਿ ਸਮੇਂ ਨੂੰ ਵਧਾ ਕੇ ਘੱਟੋ ਘੱਟ ਪੰਚਾਇਤੀ ਇਲੈਕਸ਼ਨ ਤੱਕ ਕੀਤਾ ਜਾਵੇ, ਤਾਂ ਜੋ ਜਿਹੜੇ ਸੰਗਤਾਂ ਨਾਲ ਜੋ ਫਾਰਮ ਜਿਹਨਾਂ ਦਿੱਤੇ ਸੀ, ਜੋ ਉਹਨਾਂ ਨਾਲ ਉਹ ਫਾਰਮ ਸਿਰੇ ਨਹੀਂ ਸਰਕਾਰੀ ਮੁਲਾਜ਼ਮਾਂ ਦੀ ਅਣਗਹਿਲੀ ਕਾਰਨ ਪਹੁੰਚ ਸਕੇ, ਉਹਨਾਂ ਨੂੰ ਦੁਬਾਰਾ ਫਾਰਮ ਭਰ ਕੇ ਆਪਣੀ ਵੋਟ ਬਣਾਉਣ ਦਾ ਜੋ ਅਧਿਕਾਰ ਹੈ ਉਹ ਮਿਲ ਸਕੇ, ਅਤੇ ਉਹ ਵੋਟ ਬਣਾ ਕੇ ਆਪਣੀ ਜੋ ਆਪਣਾ ਸਹੀ ਲੋਕਤੰਤਰ ਦਾ ਜੋ ਰੂਲ ਹੈ ਉਹਦੇ ਮੁਤਾਬਕ ਆਪਣੀ ਵੋਟ ਪੱਪਕ ਦਾ ਵੋਟ ਸਹੀ ਭੁਗਤਾਨ ਕਰ ਸਕਣ।
ਹੂੰ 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 ਹਾਂਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਇਹ ਟਾਈਮ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।
ਜਿਸ ਤਰੀਕੇ ਨਾਲ ਪੂਰੀ ਜਾਣਕਾਰੀ ਦਿੱਤੀ ਹੈ ਭਾਈ ਸਾਹਿਬ ਨੇ ਕਿ ਵੋਟਾਂ ਐਸਜੀਪੀਸੀ ਬਣਾਉਣ ਦੇ ਵਿੱਚ ਕਿਸ ਤਰੀਕੇ ਦੀ ਮਿਸਟੇਕ ਹੋ ਰਹੀ ਹੈ ਅਧਿਕਾਰੀਆਂ ਵੱਲੋਂ, ਜਿੱਥੇ ਐਸਜੀਪੀਸੀ ਵੱਲੋਂ, ਇਲੈਕਸ਼ਨ ਕਮਿਸ਼ਨ ਵੱਲੋਂ ਹਮੇਸ਼ਾ ਇਹ ਹਦਾਇਤਾਂ ਹੁੰਦੀਆਂ ਨੇ ਕਿ ਸਿੰਘ ਜਾਂ ਫਿਰ ਕੌਰ ਦੀਆਂ ਸਿੱਖਾਂ ਦੀਆਂ ਵੋਟਾਂ ਬਣਨੀ ਚਾਹੀਦੀਆਂ ਨੇ, ਜਿਨ੍ਹਾਂ ਨੇ ਦਾੜ੍ਹੀ ਕੱਟੀ ਹੋਈ ਹੈ ਜਾਂ ਫਿਰ ਜਿਨ੍ਹਾਂ ਦੇ ਵਿੱਚ ਸਿੰਘ ਜਾਂ ਕੌਰ ਨਹੀਂ ਲੱਗਦਾ ਉਹਨਾਂ ਦੀ ਵੋਟਾਂ ਨਹੀਂ ਬਣਨੀ ਚਾਹੀਦੀਆਂ। ਪਰ ਹੁਣ ਜਿਹੜੀ ਬਲਾਕ ਮਾਜਰੀ ਮੋਰਿੰਡਾ ਹਲਕੇ ਦੀ ਗੱਲ ਕਰੀਏ, ਜਿੱਥੇ ਕਿ ਐਸਜੀਪੀਸੀ ਮੈਂਬਰ ਚੁਣਿਆ ਜਾਂਦਾ ਹੈ, ਉਸ ਹਲਕੇ ਦੇ ਵਿੱਚ ਗੈਰ ਸਿੱਖਾਂ ਦੀ ਵੋਟਾਂ ਵੀ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਜਿੱਥੇ ਕਿ ਜਿਸ ਦੇ ਪਿੱਛੇ ਦੇਵੀ ਲੱਗਦਾ ਹੈ, ਜਿਸ ਦੇ ਪਿੱਛੇ ਰਾਣੀ ਲੱਗਦਾ ਹੈ ਤਾਂ ਕੁਮਾਰ ਲੱਗਦਾ ਹੈ, ਇਸ ਤਰੀਕੇ ਦੀਆਂ ਵੋਟਾਂ ਵੀ ਜਿਹੜੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ। ਜਿਸ ਤੋਂ ਬਾਅਦ ਹੁਣ ਇਹ ਮਾਮਲਾ ਉੱਠਿਆ ਹੈ, ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਸਿੱਖ ਆਗੂਆਂ ਨੇ ਅਪੀਲ ਕੀਤੀ ਹੈ ਕਿ ਇਸ ਦੀ ਦਰੁਸਤੀ ਵੀ ਹੋਣੀ ਚਾਹੀਦੀ ਹੈ, ਜਾਂਚ ਵੀ ਹੋਣੀ ਚਾਹੀਦੀ ਹੈ, ਜਿਹੜੇ ਅਧਿਕਾਰੀ ਨੇ ਅਣਗਹਿਲੀ ਵਰਤੀ ਹੈ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਜਿਹੜੀ ਐਸਜੀਪੀਸੀ ਵੋਟਾਂ ਬਣਾਉਣ ਦੀ ਡੇਟ ਹੈ ਉਹ ਵੀ ਅੱਗੇ ਵਧਣੀ ਚਾਹੀਦੀ ਹੈ। ਜੋ ਕਿ ਵੋਟਾਂ ਨਹੀਂ ਬਣੀਆਂ ਪਿੰਡਾਂ ਦੇ ਵਿੱਚ, ਜੋ ਫਾਰਮ ਨਹੀਂ ਪਹੁੰਚੇ ਤਾਂ ਉਹ ਫਾਰਮ ਵੀ ਕਿਤੇ ਨਾ ਕਿਤੇ ਪਹੁੰਚ ਕੇ ਉਹਨਾਂ ਦੀਆਂ ਵੋਟਾਂ ਬਣ ਸਕਣ, ਕਿਉਂਕਿ ਐਸਜੀਪੀਸੀ ਗੁਰਦੁਆਰੇ ਦੀ ਸਾਂਭ ਸੰਭਾਲ ਵਾਸਤੇ ਬਣਦੀ ਹੈ। ਤਾਂ ਕਾਫੀ ਲੰਬੇ ਸਮੇਂ ਬਾਅਦ ਹੁਣ ਐਸਜੀਪੀਸੀ ਚੋਣਾਂ ਹੋਣ ਜਾ ਰਹੀਆਂ ਨੇ। ਐਸਜੀਪੀਸੀ ਚੋਣਾਂ ਵੀ ਚੰਗੇ ਤਰੀਕੇ ਨਾਲ ਹੋਣੀ ਚਾਹੀਦੀਆਂ ਨੇ, ਉਹਨਾਂ ਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਚੰਗੇ ਮੈਂਬਰ ਅੱਗੇ ਚੁਣ ਕੇ ਜਾਣੇ ਚਾਹੀਦੇ ਨੇ ਜੋ ਕਿ ਆਉਣ ਵਾਲੇ ਦਿਨਾਂ 'ਚ ਸਿੱਖ ਮਸਲਿਆਂ ਨੂੰ ਤੇ ਗੁਰਦੁਆਰੇ ਸਾਂਭ ਸੰਭਾਲ ਸਹੀ ਤਰੀਕੇ ਨਾਲ ਕਰ ਸਕਣ। ਦੇਖਦੇ ਕਿ ਹੁਣ ਇਲੈਕਸ਼ਨ ਕਮਿਸ਼ਨ ਇਸ ਪੂਰੇ ਮਾਮਲੇ ਤੇ ਕੀ ਐਕਸ਼ਨ ਲੈਂਦਾ, ਤੁਹਾਨੂੰ ਮਾੜਾ ਸਮੇਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।